ਕਰਦਾ ਹੁਣ।
ਤੂੰ ਦੇਖ ਤੈਨੂੰ
ਮੈਂ ਫੇਰ ਨਾ ਮਗਰ ਭੱਜੀ ਨਾ।
ਭੱਜੋ ਹੁਣ ਤੂੰ ਆਪੇ ਹਾਂ, ਆਪੇ ਮਰਜ਼ੀ ਨਾਲ ਲਾ ਦੇਗਾ, ਤੇਰੀ ਖੁਸ਼ੀ ਹੈ ਨਾ।
ਇਹ ਬੱਕਰੇ ਨੂੰ ਪੈਸੇ ਲਾਉਣੇ ਪੈਣਗੇ ਬਾਈ। ਨਾ ਮਰਜ਼ੀ ਆ ਬਈ ਤੇਰੇ ਨਾਲ ਯਾਰ ਨਹੀਂ ਯਾਰ, ਥੋੜੇ ਘਣੇ ਤਾਂ ਪੈਣਗੇ ਯਾਰ।
100-200 ਦਾ ਤਾਂ ਚੱਲ ਜਾਂਦਾ ਹੁਣ।
ਜੇ ਤਾਂ ਰੱਬਾ ਫਿਰ ਗੱਲ ਕਰ ਨਹੀਂ। ਇਹਦਾ ਖੜਾ
ਨਾ ਕੋਈ ਨਹੀਂ, 150 ਦਾ ਕੋਈ ਚੱਕਰ ਨਹੀਂ ਹੁੰਦਾ।
ਹੈ।
ਦੱਸ ਦੇ, ਮੂੰਹੋਂ ਦੱਸ ਦੇ, ਦੱਸਣ ਨਾਲ ਕੀ
ਫਿਰ ਜਦੋਂ ਇਹ ਸਹੀ ਫੜ ਲਈ ਫਿਰ ਬਾਈ ਮੈਨੂੰ ਪੈਸੇ ਦੇਣੇ ਪੈਣਗੇ, ਕੁੱਟ ਕੇ ਨਾ ਪਾਉਂ।
ਮੈਨੂੰ ਦੱਸ ਦੇ, ਇੱਧਰ ਹੋ ਕੇ ਦੱਸ ਦੇ, ਆ ਜਾ।
ਪੈਸੇ ਚੰਗੇ ਹੁੰਦੇ ਘਰੇ ਗਏ ਆ ਫੜ।
ਸਸਤਾ ਦੇ।
ਫੜ ਲੈ, ਆਹ ਫੜ ਲੈ, ਯੂੰ ਖੁਰਕੀ ਜਾਂਦੇ ਯਾਰ, ਪੂਰੇ 10 ਦਾ ਦੇ ਯਾਰ, ਪੈਸੇ ਫੁੱਲ ਲਾ ਦੇ ਹੁਣ। ਦੇਖ ਲੈ ਤੇਰੀ ਮਰਜ਼ੀ ਆ, ਰੱਖਣਾ ਰੱਖ ਲੈ ਹੁੰਦਾ ਯਾਰ, ਰੱਖ ਲੈ, ਵਧੀਆ ਰਹੇਗਾ।
ਲੈ ਦੇ ਕੇ ਹੁਣ ਤਾਂ ਇਹਦੀ ਵੀ ਮੈਨੂੰ
ਵਧੀਆ ਰਹੇਗਾ। ਟਾਈਮ ਹੁੰਦਾ ਕੋਈ? ਟਾਈਮ ਹੁੰਦਾ।
ਚੱਲ 1100।
ਇਹਦਾ ਯਾਰ ਵਾਧਾ ਨਹੀਂ ਹੈਗਾ।
ਫਿਰ ਰਹਿਣ ਦੇ।
ਚਲੋ ਲਿਖਾਈਏ ਕਰ ਦੂ ਯਾਰ।
ਪਕੜਾ ਮੁੱਲੋ ਮੁੱਲੀ।
ਲਿਖਾਈਏ ਕਰ ਲੂ ਮੈਂ, ਪੈਸੇ ਲੈ।
ਨਾ ਨਾ ਨਾ।
ਹੁਣ ਘੱਟ ਨੇ ਪੈਸੇ ਬਾਈ।
ਠੀਕ ਆ।
ਲਿਖਾਈ ਵੀ ਆ ਬਸ ਯਾਰ, ਤੂੰ ਪੈਸੇ ਲੈ ਆਪੀ ਨੇ ਆਪੀ ਗਣ ਲੂ।
ਨਾ ਨਾ, ਮੈਂ ਤਾਂ ਕਰਾਂਗਾ।
ਨਹੀਂ ਕਰ ਲਾ ਯਾਰ।
ਮੈਥੋਂ ਤਾਂ ਜਦੋਂ ਮਾਰਦਾ ਸੱਟ ਇਕੱਠੇ ਹੀ ਮਾਰਦਾ।
ਉਹ ਇਕੱਠੀ ਯਾਰ, ਹੱਬਾ ਖਰਾਬ ਨਾ ਹੋਵੇ, ਆਪਾਂ ਨਾ ਬਣ ਗਈ।
ਮੈਂ ਤਾਂ ਚਲ ਕੋਈ ਨਾ, ਹੁਣ ਤੂੰ 1000 1000 200 400 ਦਾ ਹੀ ਹੁੰਦਾ ਫਰਕ।
ਚੱਲ ਕੋਈ ਨਹੀਂ।
ਇਕੱਠੇ ਹੀ ਮਾਰਦਾ ਨਾ ਸੱਟ, 2-400 ਜਿਹਦੇ
ਫੜ ਫੜ ਲੈ, ਇਹ ਮਾਰ ਕੇ ਛੱਡ ਦੇ, ਖਾਲੀ ਹੋ ਜਾਂਦਾ ਬੱਕਰੇ ਨਾਲ ਪੱਟ ਆ ਪੈਸੇ ਲੈ।
500 500 400 ਕਮਾਉਣ
ਹੋ ਗਿਆ ਬਾਈ, ਚੱਲ ਸਹੀ ਕਰਾ ਦੀ।
ਆ ਜਾ।
ਫੇਰ ਤੇਰੀ ਆ ਯਾਰ, ਕਿਵੇਂ ਮਾਰੀ ਨਾ।
ਇਹਦਾ ਉਹਦੀ ਕਰਾ ਲਾ।
ਚੱਲ।
ਆਹ ਬੱਕਰੀ ਦਾ ਸੌਦਾ ਹੋਇਆ ਵੀ, ਦੇਖ ਸਕਦੇ ਹੋ ਤੁਸੀਂ।
ਕਿਆ ਲਾਲ ਵੀ
ਪਤਾ ਨਹੀਂ ਕਿਹੜਾ ਵੇ। ਅੱਛੀ ਆ।
ਹੋ ਗਿਆ ਹੁਣ ਮੈਂ ਲਊਂਗਾ।
ਮੈਂ ਦੋ ਦੋ ਦਿੰਦਾ ਹੈਗਾ ਮੈਂ।
ਸੌ ਦਾ ਮੇਰਾ।
ਹਾਂ, ਸਿੱਟੂ ਤੇ ਤੇਰੇ।
ਪੈਸੇ ਦੇ ਦੀ। ਲੈ ਬਾਈ, ਲੈ ਹੁਣ ਨਿਬੇੜ ਲਾ, ਨਿਬੇੜ ਲਾ ਹੁਣ।
ਦੇਖ ਕੇ ਨਿਬੇੜੀ।
ਤੈਨੂੰ ਵੀ ਮਾਰਦਾ ਹੈਗਾ ਯਾਰ। ਲੈ ਬਾਈ।
ਝੋਲੀ ਪਾਉ।
6000 ਰੁਪਏ ਦਾ ਲਾਇਆ ਸੀਗਾ, ਉਹ ਖੜਦਾ ਗੱਪਾ ਹੁਣ ਲਾ ਕਰ ਮੈਂ ਜਨਾ ਢੋਲ ਮੰਗੂ। ਤੇ ਲਿਖਾਈ ਉਹਦੀ ਹੈ, ਬਸ ਨਿਬੜ ਗਿਆ ਕੰਮ। ਉਹਦੀ ਲਿਖਾਈ ਉਹਦੀ ਹੈ।
6000 ਦਾ ਇਹਦਾ ਤੈਨੂੰ ਲਿਖਾਈ ਉਹਦੀ ਆ ਕਹਿੰਦਾ।
ਠੀਕ ਆ, ਤਾਂ ਲੈ ਲੈ, ਫੜਾ ਓਏ। ਬਸ ਬਸ ਬਸ, ਰੋਕ ਰੋਕ ਰੋਕ। ਉਹ ਟਾਈਮ ਹੁੰਦਾ ਕੋਈ, ਇਹਦਾ ਟਾਈਮ ਦੇਖਦਾ ਹੁੰਦਾ ਹੈ, ਬਹੁਤਾ ਟਾਈਮ ਹੁੰਦਾ ਹੈ।
ਮੇਰੇ ਵਰਗੇ ਨੂੰ ਕੱਸ ਦਿੰਦਾ ਚੂੜੀ ਇਹ।
ਉਹ ਬਸ ਪੈਸੇ ਫੜ ਯਾਰ।
ਗਿਣੇ ਫਿਰ।
ਟਾਈਮ ਹੁੰਦਾ ਬਸ।
ਨਾ ਗਿਣ, ਦੋ ਕੀ ਦੇਣਾ ਹੁਣ ਪਤਾ ਉਹਨੂੰ
ਉਰੇ ਆ, ਇਹਦੇ ਪੈਸੇ ਗਿਣੀ ਯਾਰ।
ਆ ਗਿਣ ਦੇ, ਉਹ ਫੜੋ ਖਾਣ ਗਿਣ।
ਇਹਦੇ ਪੈਸੇ ਗਿਣੀ, 6000 ਰੁਪਇਆ ਆਹ ਉਹ ਫੜਾ ਦੇ ਓਏ, ਸੌ ਦਾ ਫੜਾ ਦੇ।
100 ਨੂੰ ਪਾ ਲੈਣ ਦੇ ਜੇਬ 'ਚ।
ਲੈ ਬਈ।
ਇਕੱਠੇ ਖਾਨ ਥੱਬਾ ਫਰਾਤਾ ਸੀਗਾ, ਕਹਿੰਦਾ ਛੇ ਕੱਟ।
ਨਹੀਂ, ਉਹ ਫਿਰ ਉਹ ਇਮਾਨਦਾਰ ਵੀ ਹੁੰਦੀ ਹੋਗੀ।
ਕਿੰਨੇ ਕਿੰਨੇ?
6000।
ਬਸ ਹੀ ਯਾਰ, ਲਿਖਾਈ ਤੇਰੀ ਆ ਬਾਈ।
ਚੈੱਕ ਕਰ ਲੈ।
ਗਿਣ ਲਾ ਮਾੜਾ, ਚੈੱਕ ਕਰ ਦੇ।
1, 2, 3, 4, 5, 6, 7, 8, 9, 10, 11, 12। ਲਓ ਜੀ।
ਹਾਂ, ਕਿਵੇਂ ਕਰਤਾ?
ਹੈਂ?
ਕਿਵੇਂ ਕਰਤਾ?
ਬਸ ਸੀ ਦਾ ਲਿਖਾਈ ਤੇਰੀ ਹੈ।
ਚਲੋ।
ਇਹ ਸੀ ਦਾ ਮੋੜਾ ਤੇਰੇ ਵਿੱਚੋਂ ਕੁਝ ਨਹੀਂ ਹਿਲਾਉਣਾ ਹੈਗਾ। 100 ਰੁਪਏ ਮੈਨੂੰ ਲੱਗ ਦੇ ਦੇ ਕੱਢ ਕੇ।
ਖੋਲ ਕੇ।
ਲੈ ਜਾ ਖੋਲ ਕੇ ਥੋੜਾ ਹੁਣ ਇਹ।
ਆਹ ਬੱਕਰੀ ਦਾ ਸੌਦਾ ਹੋਇਆ ਵੀ 6000 ਦਾ, ਦੇਖ ਸਕਦੇ ਹੋ ਤੁਸੀਂ।
ਇਹ ਸਮਝ ਹੀ ਨਹੀਂ ਆਉਂਦੀ ਬਾਈ, ਤੂੰ ਤਾਂ ਫਿਰ ਮੈਂ ਲੈਂਦਾ ਨਹੀਂ।
ਸ਼ਰਮ ਦੇਣੀ ਸੀ।
ਤੂੰ ਤਾਂ ਕਹਿੰਦਾ ਲੈਂਦਾ ਨਹੀਂ।
ਨਾ ਨਾ, ਉਹ ਆਪਣੀ।
ਨਹੀਂ, ਜਦੋਂ ਤੂੰ ਮੈਨੂੰ ਜਵਾਬ ਦੇਗਾ ਕਿਉਂ ਵੀ।
ਨਾ ਨਾ।
ਹੁਣ ਲੈ ਲਾ।
ਪੂਰੇ ਦੇਈ ਜਾਂਦੇ।